ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹੱਲਾ ਚੌਥਾ। ਕੰਚਨ ਨਾਰੀ ਮਹਿ ਜੀਉ ਲੁਭਤ ਹੈ ਮੋਹ ਮੀਠਾ ਮਾਇਆ। ਘਰ ਮੰਦਰ ਘੋੜੇ ਖੁਸ਼ੀ ਮਨ ਅਨ ਰਸ ਲਾਇਆ। ਵਾਹ ਵਾਹ। ਕੰਚਨ ਨਾਰੀ ਮਹਿ ਜੀਉ ਲੁਭਤ ਹੈ ਮੋਹ ਮੀਠਾ ਮਾਇਆ। ਘਰ ਮੰਦਰ ਘੋੜੇ ਖੁਸ਼ੀ ਮਨ ਅਨ ਰਸ ਲਾਇਆ। ਹਰ ਪ੍ਰਭ ਚਿੱਤ ਨ ਆਵੀ, ਕਿਉ ਛੂਟਾਂ ਮੇਰੇ ਹਰ ਰਾਇਆ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ। ਕਰ ਕਿਰਪਾ ਬਖਸ਼ ਅਵਗਣ ਸਭ ਮੇਰੇ। ਰਹਾਉ। ਕਿਸ ਰੂਪ ਨਹੀਂ ਕਿਸ ਜਾਤ ਨਾਹੀ, ਕਿਸ ਢੰਗ ਨਾ ਮੇਰਾ। ਕਿਆ ਮੂੰਹ ਲੈ ਬੋਲਾਂ ਗੁਣ ਬਿਹੂਣ, ਨਾਮ ਜਪਿਆ ਨਾ ਤੇਰਾ। ਹਮ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਸਭ ਜੀਉ ਪਿੰਡ ਮੁਖ ਨੱਕ ਦੀਆ, ਵਰਤਣ ਕੋ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੋਗਾਣੀ ਭੋਗਾਣੀ। ਜਿਨ ਦੀਏ ਸੋ ਚਿੱਤ ਨ ਆਵੀ, ਪਸੂ ਹਉ ਕਰ ਜਾਣੀ। ਸਭ ਕੀਤਾ ਤੇਰਾ ਵਰਤਦਾ, ਤੂੰ ਅੰਤਰ ਜਾਮੀ। ਹਮ ਜੰਤ ਵਿਚਾਰੇ ਕਿਆ ਕਰੇ, ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਬਿਹਾਜਿਆ, ਹਰ ਗੁਲਮ ਗੁਲਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 167 ਤੇ ਹੀ ਸ਼ਬਦ ਸੁਭਾਏਮਾਨ ਹੈ।
ਇੱਥੇ ਸਤਿਗੁਰੂ ਸਮਝਾਉਣਾ ਕਰਦੇ ਨੇ, ਗੌੜੀ ਰਾਗ ਦਾ ਹੀ ਸ਼ਬਦ ਆ ਜੀ, ਮਹੱਲਾ ਚੌਥਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ ਮਨੁੱਖਤਾ ਨੂੰ, ਕੰਚਨ ਨਾਰੀ ਮਹਿ ਜੀਉ ਲੁਭਤ ਹੈ। ਕੰਚਨ ਮੈਨੇ ਸੋਨਾ, ਸੋਨੇ ਦੇ ਵਿੱਚ ਉਲਝਿਆ ਹੋਇਆ ਇਨਸਾਨ ਤੇ ਨਾਰੀ ਇਸਤਰੀ ਦੇ ਮੋਹ ਪਿਆਰ ਦੇ ਵਿੱਚ ਫਸਿਆ ਹੋਇਆ। ਕੀ ਕਹਿੰਦੇ ਨੇ ਸਤਿਗੁਰ? ਮੋਹ ਮੀਠਾ ਮਾਇਆ, ਇਹ ਮਾਇਆ ਦਾ ਮੋਹ, ਇਹ ਮਾਇਆ ਦਾ ਮੋਹ ਪਿਆ ਹੋਇਆ ਬੜਾ ਮਿੱਠਾ ਲੱਗਦਾ। ਸੋਨਾ ਇਕੱਠਾ ਕਰਨ ਤੇ ਆ ਵੀ ਜਾਂ ਸੋਨਾ ਪਹਿਨਣ ਤੇ ਆ ਮਨ ਫਸਿਆ ਹੋਇਆ, ਬੜਾ ਮਿੱਠਾ ਲੱਗਦਾ, ਬੜਾ ਚੰਗਾ ਲੱਗਦਾ ਇਹ, ਤੇ ਨਾਰੀ ਦੇ ਚੱਕਰ ਵਿੱਚ ਉਲਝਿਆ ਹੋਇਆ। ਮਹਾਰਾਜ ਨੇ ਸਿੱਧੇ ਲਫ਼ਜ਼ਾਂ ਵਿੱਚ ਸਮਝਾਇਆ ਜੀ, ਇਹ ਉਪਦੇਸ਼ ਦੋਨਾਂ ਨੂੰ ਹੀ ਆ, ਠੀਕ ਹੈ ਜੀ, ਨਰ ਨਾਰੀ ਨੂੰ ਦੋਨਾਂ ਨੂੰ ਉਪਦੇਸ਼ ਆ। ਮਹਾਰਾਜ ਕਹਿੰਦੇ ਨੇ, ਘਰ ਮੰਦਰ ਘੋੜੇ ਖੁਸ਼ੀ ਮਨ ਅਨਰਸ ਲਾਇਆ। ਘਰ ਮੰਦਰ, ਘਰ ਬਾਰ ਬਣਾਉਣ ਤੇ, ਚਲੋ ਲੋੜ ਮੁਤਾਬਕ ਚਾਹੀਦਾ ਘਰ। ਜੇ ਆਪਾਂ 4, 5, 6 ਜੀ ਘਰ ਦੇ ਹੈਗੇ ਆ ਤਾਂ 3 4 ਕਮਰੇ 5 ਚਾਹੀਦੇ ਨੇ, ਹਨਾ, 5 6 ਕਮਰੇ ਲਾ ਲਓ, ਚੱਲ ਚਾਹੀਦੇ ਨੇ, ਉਹ ਹੈਗੇ ਨੇ। ਤੇ ਉਸ ਤੋਂ ਵੱਧ ਹੁਣ ਉਹ ਫਲਾਨੇ ਸ਼ਹਿਰ 'ਚ ਵੀ ਕੋਠੀ ਬਣਾ ਦਿਆਂ, ਇਹਦੇ 'ਚ ਵੀ ਬਣਾ ਦਿਆਂ, ਉੱਥੇ ਵੀ ਬਣਾ ਦਿਆਂ, ਇਹਦੇ 'ਚ 4 ਬਣਾ ਦਿਆਂ, ਉੱਧਰਲੇ 'ਚ 5 ਹੋਣੀਆਂ ਚਾਹੀਦੀਆਂ ਕਿਰਾਏ 'ਤੇ ਚੜ੍ਹਾਉਣ ਨੂੰ। ਇਹ ਰਸ ਵਿੱਚ ਮਹਾਰਾਜ ਕਹਿੰਦੇ ਫਸਿਆ ਹੋਇਆ। ਤੇ ਦੂਜਾ ਘੋੜੇ, ਹੁਣ ਵੀ ਘੋੜੇ ਹੈਗੇ ਨੇ, ਉਦੋਂ ਵੀ ਘੋੜੇ, ਉਦੋਂ ਆਮ ਹੁੰਦੇ ਸੀ, ਹੁਣ ਬਿਰਲੇ ਬਿਰਲੇ ਘਰਾਂ ਕੋਲੇ ਘੋੜੇ ਰੱਖੇ ਹੋਏ ਨੇ, ਗੱਡੀਆਂ ਕਹਿ ਲਓ। ਇਸ ਰਸਾਂ ਵਿੱਚ ਮਹਾਰਾਜ ਕਹਿੰਦੇ ਮਨ ਅਨਰਸ ਲਾਇਆ, ਇਹਨਾਂ ਰਸਾਂ ਦੇ ਵਿੱਚ ਹੀ ਆਪਦੇ ਮਨ ਨੂੰ ਲਾਈ ਬੈਠਾ ਮਨੁੱਖ, ਪ੍ਰਭੂ ਪਰਮਾਤਮਾ ਵੱਲੋਂ ਟੁੱਟਿਆ ਹੋਇਆ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਰ ਪ੍ਰਭ ਚਿੱਤ ਨ ਆਵੀ, ਕਿਉ ਛੂਟਾ ਮੇਰੇ ਹਰ ਰਾਇਆ। ਉਹ ਹਰੀ ਪ੍ਰਭੂ ਪਰਮਾਤਮਾ ਚਿੱਤ ਵਿੱਚ ਨਹੀਂ ਆਉਂਦਾ, ਤੇ ਇਸ ਮਾਇਆ ਮੋਹ ਜਾਲ ਤੋਂ ਛੁੱਟੇਗਾ ਕਿਵੇਂ ਇਨਸਾਨ? ਪਰਮਾਤਮਾ ਨੂੰ ਚੇਤੇ ਕਰ, ਉਹਦਾ ਨਾਮ ਜਪ, ਗੁਰੂ ਦਾ ਕਹਿਣਾ ਮੰਨ, ਗੁਰੂ ਦਾ ਨਾਮ ਜਪ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਿਤੇ ਇਹ ਬਿਰਤੀ ਬਣ ਜੇ, ਇਹ ਚੇਟਕ ਲੱਗ ਜੇ ਤੈਨੂੰ ਗੁਰੂ ਗੁਰੂ ਕਰਨ ਦੀ, ਤੇ ਗੁਰੂ ਤੋਂ ਬਿਨਾਂ ਕਿਸੇ ਹੋਰ ਨਾਲ ਕੋਈ ਸੰਬੰਧ ਨਹੀਂ।
ਹੋਰ ਕਿਹਦੇ ਨਾਲ? ਕਿਸੇ ਦੇਵੀ ਦੇਵਤੇ ਬਾਬੇ ਪੀਰ ਨਾਲ ਵੀ ਚੱਲ ਹੁਣ ਇੱਧਰ ਵੀ ਜਾਏ ਆਉਂਦੇ ਤੇ ਉੱਧਰ ਵੀ ਜਾਏ ਆਉਂਦੇ। ਦੇਖਦੇ ਨਾ ਆਪਾਂ, ਰੋਜ਼ ਹੀ ਦੇਖਦੇ ਹਾਂ, ਆਉਂਦੇ ਨੇ, ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਅਰਦਾਸ ਵੀ ਕਰਦੇ ਆ, ਨਮਸਕਾਰ ਕਰਦੇ, ਡੰਡੇ ਵਾਂਗੂ ਸਿੱਧਾ ਪੈ ਕੇ, ਤੇ ਜਾ ਕਿਸੇ ਹੋਰ ਪਾਸੇ ਰਹੇ ਹੁੰਦੇ ਆ। ਸਾਝ ਰਹੀ ਦੇਖਦੇ ਆ ਆਪਾਂ। ਆਹ ਸ਼ਨੀਵਾਰ ਤਾਂ ਪੱਕਾ ਹੀ ਆ ਨਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਰ ਪ੍ਰਭ ਚਿੱਤ ਨ ਆਵੀ, ਕਿਉ ਛੂਟਾਂ ਮੇਰੇ ਹਰ ਰਾਇਆ। ਨਹੀਂ ਛੁੱਟ ਸਕਦਾ ਜੇ ਪ੍ਰਭੂ ਪ੍ਰਮਾਤਮਾ ਤੇਰੇ ਚੇਤੇ ਵਿੱਚ ਨਹੀਂ ਤਾਂ। ਮੇਰੇ RAM ਇਹ ਨੀਚ ਕਰਮ ਹਰ ਮੇਰੇ। ਗੁਰੂ ਦੀ ਕਿਰਪਾ ਸਦਕਾ ਕਿਤੇ ਬਿਰਤੀ ਬਣ ਜੇ ਤੇਰੀ ਇਹ ਗੱਲ ਕਹਿਣ ਦੀ ਗੁਰੂ ਦੇ ਚਰਨਾਂ ਵਿੱਚ ਆਣ ਕੇ ਵੀ ਸਤਿਗੁਰੂ, ਆਹ ਜਿਹੜੇ ਕੰਮਾਂ ਵਿੱਚ ਮੈਂ ਫਸਿਆ ਹੋਇਆ ਨਾ, ਕੰਚਨ, ਨਾਰੀ, ਘਰ ਮੰਦਰ, ਘੋੜੇ, ਗੱਡੀਆਂ ਦੇ ਵਿੱਚ ਮੇਰਾ ਮਨ ਫਸਿਆ ਰਹਿੰਦਾ ਉੱਧਰ ਹੀ, ਤੇ ਪ੍ਰਭੂ ਪ੍ਰਮਾਤਮਾ ਮੈਂ ਤੇਰਾ ਨਾਮ ਜਪਦਾ ਨਹੀਂ, ਤੇ ਇਹ ਮੇਰੇ ਨੀਚ ਕਰਮ ਨੇ। ਅਰਦਾਸ ਕਰੀਏ ਆ ਕੇ ਗੁਰੂ ਦੇ ਚਰਨਾਂ ਵਿੱਚ ਵੀ ਮੈਨੂੰ ਆਹ ਨੀਚ ਕਰਮਾਂ ਚੋਂ ਮਹਾਰਾਜ ਬਾਹਰ ਕੱਢ ਕੇ ਚਰਨਾਂ ਨਾਲ ਲਾਓ, ਨਾਮ ਨਾਲ, ਨਾਮ ਦੀ ਦਾਤ ਬਖਸ਼ੋ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਮੇਰੇ ਨੀਚ ਕਰਮ ਨੇ ਮਹਾਰਾਜ। ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗਣ ਸਭ ਮੇਰੇ। ਮੇਰੇ ਤਾਂ ਇਹ ਨੀਚ ਕਰਮ ਨੇ ਦਾਤਾ ਜੀ, ਤੂੰ ਗੁਣਵੰਤਾ ਹੈ, ਬਹੁਤੇ ਗੁਣ ਵਾਲਾ ਹੈ। ਹਰ ਹਰ ਪ੍ਰਭੂ ਪ੍ਰਮਾਤਮਾ ਜੀ, ਦਿਆਲੂ ਪ੍ਰਮਾਤਮਾ ਜੀ, ਕਰ ਕਿਰਪਾ, ਮੇਰੇ ਤੇ ਕਿਰਪਾ ਕਰੋ, ਬਖਸ਼ ਅਵਗੁਣ ਸਭ ਮੇਰੇ। ਇਹ ਮੇਰੇ ਔਗਣ ਨੇ ਸਾਰੇ, ਬਖਸ਼ ਮਹਾਰਾਜ, ਮੈਨੂੰ ਆਪਦੇ ਚਰਨਾਂ ਨਾਲ ਲਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਕਿਸ ਰੂਪ ਨਹੀਂ ਕਿਛ ਜਾਤ ਨਹੀਂ। ਮੇਰਾ ਕੋਈ ਰੰਗ ਰੂਪ ਵੀ ਬਾਹਲਾ ਸੋਹਣਾ ਨਹੀਂ ਹੈ, ਸਰੀਰ ਕਰਕੇ ਵੀ ਮੈਂ ਥੋੜ੍ਹਾ ਜਿਹਾ ਨਿਮਾਣਾ ਜਿਹਾ ਹੀ ਹਾਂ, ਵੀ ਮੇਰਾ ਕੋਈ ਰੰਗ ਰੂਪ ਜ਼ਿਆਦਾ ਸੋਹਣਾ ਨਹੀਂ, ਕੋਈ ਮੇਰੇ ਨੈਣ ਨਕਸ਼ ਵਧੀਆ ਨਹੀਂ ਹੈਗੇ। ਇਹ ਅੱਖਰੀ ਅਰਥ ਤੇ ਭਾਵ ਅਰਥ ਇੱਕੋ ਹੀ ਆ। ਮਹਾਰਾਜ ਕਹਿੰਦੇ ਨਾ, ਸਮਝਾਉਣਾ ਕੀਤਾ ਮਨੁੱਖਤਾ ਨੂੰ, ਆਪਦੇ ਤੇ ਗੱਲ ਢੁਕਾ ਕੇ ਸਤਿਗੁਰਾਂ ਨੇ ਕਰੀ ਆ ਗੱਲ, ਕਿਸ ਰੂਪ ਨਹੀਂ ਕਿਸ ਜਾਤ ਨਹੀਂ। ਜਿਵੇਂ ਆ ਵਰਨ ਵੰਡ ਕੀਤਾ ਹੋਇਆ, ਇਹ ਮਨੂ ਸਿਮਰਤੀ ਗ੍ਰੰਥ ਆ ਜੀ ਇੱਕ, ਉਹਨੇ ਵਰਨ ਵੰਡ ਕੀਤਾ ਵੀ ਤੇਰੀ ਜਾਤ ਨੀਵੀਂ ਆ, ਤੇਰੀ ਜਾਤ ਉੱਚੀ ਆ। ਉਹਦੇ ਮੁਤਾਬਕ ਸਤਿਗੁਰਾਂ ਨੇ ਗੱਲ ਕਰੀ ਆ। ਗੁਰਮਤਿ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ। ਮਾਨੁਖ ਕੀ ਜਾਤ ਸਭ ਏਕ ਪਛਾਨਬੋ, ਗੁਰੂ ਸਾਹਿਬ ਤਾਂ ਕਹਿੰਦੇ ਆ। ਇਹ ਨਹੀਂ ਸਮਝ ਲੈਣਾ ਹੁਣ ਆਪਾਂ ਵੀ ਗੁਰੂ ਸਾਹਿਬ ਨੇ ਲਿਖਿਆ ਨਾ, ਉਹ ਤਾਂ ਵਰਨ ਵੰਡ ਦੇ ਮੁਤਾਬਕ ਜੋ ਚੱਲ ਰਹੀ ਹੈ ਗੱਲ ਸੰਸਾਰ ਦੇ ਵਿੱਚ, ਉਹਦੇ ਮੁਤਾਬਕ ਗੱਲ ਕਰੀ ਆ ਸਮਝਾਉਣ ਵਾਸਤੇ ਦਾਤਾ ਜੀ ਨੇ।
ਮਹਾਰਾਜ ਕਹਿਣਾ ਕਰਦੇ ਨੇ, ਕਿਸ ਰੂਪ ਨਹੀਂ, ਕਿਸ ਜਾਤ ਨਹੀਂ। ਜਿਹੜੇ ਦੁਨੀਆ ਕਹਿੰਦੀ ਆ ਵੀ ਤੂੰ ਤਾਂ ਸੋਹਣਾ ਨਹੀਂ ਹੈ, ਤੇਰੇ ਨੈਣ ਨਕਸ਼ ਮੋਟੇ ਆ, ਠੀਕ ਹੈ ਜੀ। ਦੁਨੀਆ ਕਹਿੰਦੀ ਆ ਨਾ, ਗੁਰੂ ਸਾਹਿਬ ਨਹੀਂ ਕਹਿੰਦੇ, ਧਿਆਨ ਰੱਖਣਾ। ਗੁਰੂ ਸਾਹਿਬ ਨੇ ਤਾਂ ਨਕਸ਼ਾ ਖਿੱਚ ਕੇ ਦੱਸਿਆ ਵੀ ਇਹ ਕਹਿੰਦੇ ਨੇ ਲੋਕ, ਕਿਸ ਜਾਤ ਨਹੀਂ, ਕਿਸ ਰੂਪ ਨਹੀਂ, ਕਿਸ ਜਾਤ ਨਾਹੀ। ਕੋਈ ਚੱਜ ਦਾ ਮੇਰਾ ਰੂਪ ਰੰਗ ਨਹੀਂ ਹੈ, ਕੋਈ ਮੇਰੀ ਉੱਚੀ ਜਾਤ ਨਹੀਂ ਹੈ। ਕਿਸ ਢੰਗ ਨਾ ਮੇਰਾ, ਕੋਈ ਮੇਰਾ ਰਹਿਣ ਸਹਿਣ ਦਾ ਵਧੀਆ ਢੰਗ ਨਹੀਂ ਹੈਗਾ। ਕਿਆ ਮੂੰਹ ਲੈ ਬੋਲਾਂ, ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਸਤਿਗੁਰੂ ਸਮਝਾਉਣਾ ਕਰਦੇ ਨੇ ਵੀ ਕੀ ਮੂੰਹ ਲੈ ਕੇ ਮੈਂ ਬੋਲਾਂ, ਕਿਉਂਕਿ ਮੈਂ ਤੇਰਾ ਨਾਮ ਨਹੀਂ ਜਪਿਆ। ਜਿਹੜਾ ਇਹ ਗੁਰਬਾਣੀ ਵੀ ਮੰਨਦੀ ਆ ਪੰਕਤੀ, ਜਿਹੜੀ ਆਹ ਗੱਲ ਕਹਿੰਦੀ ਆ ਨਾ, ਸਤਿਗੁਰਾਂ ਦੀ ਬਾਣੀ ਜਿਹੜੀ ਆਹ ਗੱਲ ਕਹਿ ਰਹੀ ਆ, ਕਿਆ ਮੂੰਹ ਲੈ ਬੋਲਾਂ, ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਜਦੋਂ ਤੇਰੇ ਨਾਮ ਨਾਲੋਂ ਟੁੱਟੇ ਆ, ਫਿਰ ਕਮਜਾਤ ਲਿਖਿਆ ਮਹਾਰਾਜ ਨੇ, ਨਾਮ ਵਿਸਾਰੇ ਤੇ ਕਮਜਾਤ। ਜਿਹੜੀ ਜੀਵ ਆਤਮਾ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰੀ ਬੈਠੀ ਆ, ਉਹ ਨੀਵੀਂ ਜਾਤ ਵਾਲੀ ਆ, ਕਮੀਨੀ ਜਾਤ ਵਾਲੀ ਆ, ਨੀਵੀਂ ਜਾਤ ਕਹਿ ਲਓ, ਕਮ ਜਾਤ ਆ ਉਹ, ਕਮੀਨੀ ਜਾਤ। ਮਹਾਰਾਜ ਕਹਿੰਦੇ ਨੇ, ਕਿਆ ਮੂੰਹ ਲੈ ਬੋਲਾਂ, ਗੁਣ ਬਿਹੂਣ, ਕੋਈ ਮੇਰੇ ਕੋਲੇ ਗੁਣ ਨਹੀਂ ਹੈ, ਕੀ ਮੂੰਹ ਲੈ ਕੇ ਤੇਰੇ ਦਰਸ਼ਨ ਕਰਾਂ ਮੈਂ, ਕਿਹੜਾ ਮੂੰਹ ਲੈ ਕੇ ਤੇਰੇ ਦਰ ਤੇ ਆਵਾਂ? ਜੇ ਕਿਤੇ ਐਸੀ ਬਿਰਤੀ ਬਣ ਜੇ ਨਾ, ਫੇਰ ਮਹਾਰਾਜ ਵੱਡੀ ਕਿਰਪਾ ਕਰਦੇ ਨੇ, ਬੜੀ ਛੇਤੀ ਗਲੇ ਲਾਉਂਦੇ ਨੇ। ਕਿਆ ਮੂੰਹ ਲੈ ਬੋਲਾਂ, ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਮੈਂ ਤੇਰੇ ਨਾਮ ਤੋਂ ਵਾਂਝਾ ਹਾਂ, ਕੋਈ ਮੇਰੇ ਕੋਲੇ ਗੁਣ ਨਹੀਂ ਹੈ। ਹਮ ਪਾਪੀ ਸੰਗ ਗੁਰ ਉਬਰੇ। ਹੁਣ ਦੇਖੋ ਸਤਿਗੁਰਾਂ ਦਾ ਵੱਡਾਪਨ, ਵਡੱਪਨ, ਜੋ ਗੁਰੂ ਸਾਹਿਬ ਕਹਿ ਰਹੇ ਨੇ, ਹਮ ਪਾਪੀ ਸੰਗ ਗੁਰ ਉਬਰੇ, ਅਸੀਂ ਪਾਪੀ ਤੇਰਾ ਸੰਗ ਕਰ ਲਿਆ ਗੁਰੂ ਜੀ, ਤੇਰੀ ਸੰਗਤ ਕਰਕੇ ਸਾਡਾ ਜੀਵਨ ਉੱਚਾ ਸੁੱਚਾ ਹੋ ਗਿਆ। ਹਮ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਹੇ ਸਤਿਗੁਰੂ, ਇਹ ਤੇਰਾ ਤੈਂ ਪੁੰਨ ਦੀ ਕੰਮ ਕੀਤਾ, ਤੈਂ ਪੁੰਨ ਕੀਤਾ ਇਹ ਸਾਨੂੰ ਨਿਮਾਣਿਆਂ ਨੂੰ, ਹੀਣਿਆਂ ਨੂੰ, ਗੁਣਾਂ ਤੋਂ ਹੀਣਿਆਂ ਨੂੰ, ਪਰਮਾਤਮਾ ਦੇ ਨਾਮ ਤੋਂ ਵਾਂਝਿਆਂ ਨੂੰ ਤੂੰ ਕਿਰਪਾ ਕਰਕੇ ਸਾਨੂੰ ਆਪਦੀ ਸੰਗਤ ਦੇ ਕੇ ਸਾਡਾ ਜੀਵਨ ਉੱਚਾ ਸੁੱਚਾ ਕਰ ਦਿੱਤਾ।
ਕਿਆ ਮੋਹ ਵਾਹਿਗੁਰੂ। ਸਭ ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਰਿਆਂ ਜੀਆਂ ਨੂੰ, ਸਭ ਜੀਉ, ਆ ਜੀ ਜਿਹੜਾ ਅੰਦਰ ਬੋਲ ਰਿਹਾ, ਪਿੰਡ, ਸਰੀਰ, ਮੁਖ ਮੂੰਹ, ਨੱਕ, ਦੀਆ, ਵਰਤਨ ਕੋ ਪਾਣੀ, ਹਵਾ, ਪਾਣੀ, ਅੱਗ, ਸਾਰੇ ਤੱਤ, ਸਾਰੀਆਂ ਦਾਤਾਂ ਤੂੰ ਦਿੱਤੀਆਂ ਸੱਚੇ ਸਤਿਗੁਰੂ ਵਰਤਣ ਵਾਸਤੇ। ਅੰਨ ਖਾਣਾ ਕੱਪੜ ਪਹਿਨਣ ਦੀਆ, ਅੰਨ ਪਾਣੀ ਖਾਣ ਵਾਸਤੇ, ਕੱਪੜ ਪਹਿਨਣ ਵਾਸਤੇ ਦੀਆ, ਰਸ ਅੰਨ ਭੋਗਾਣੀ। ਬਹੁਤ ਤਰ੍ਹਾਂ ਦੇ ਰਸ ਭਰੇ ਸਵਾਦਲੇ ਪਦਾਰਥ ਬਖਸ਼ੇ ਨੇ ਤੂੰ ਮਹਾਰਾਜ। ਤੇ ਤੂੰ ਕੀ ਕਰਦਾ ਮਨੁੱਖ? ਮਹਾਰਾਜ ਸਮਝਾਉਣਾ ਕਰਦੇ ਨੇ, ਜਿਨ ਦੀਏ ਸੋ ਚੇਤੇ ਨ ਆਵੀ, ਚਿੱਤ ਨਾ ਆਵੀ। ਜਿਹਨੇ ਇਹ ਦਾਤਾਂ ਦਿੱਤੀਆਂ ਨੇ ਮਨੁੱਖ, ਤੈਨੂੰ ਉਹ ਚੇਤੇ ਨਹੀਂ ਆਉਂਦਾ। ਆਪਦੀ ਫੂੰ ਫਾਂ 'ਚ ਹੀ ਲੱਗਾ ਵੀ ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ। ਆਪਾਂ ਸਾਰੇ ਹੀ ਕਹਿੰਦੇ ਆ ਵੀ ਮੈਂ ਹੁਣ ਆਹ ਕਰ ਲਿਆ, ਇਸ ਸਾਲ ਵਿੱਚ ਆਹ ਕਰਾਂਗਾ, ਮਹੀਨੇ ਆਹ ਕਰਾਂਗਾ। ਠੀਕ ਆ ਜੀ। ਉਹ ਆਪਣੇ ਤੇ ਹੀ ਤੂੰ ਸਾਰਾ ਆਪਦੇ ਆਪ ਨੂੰ ਹੀ ਕ੍ਰੈਡਿਟ ਦੇਈ ਜਾਂਦਾ ਸਾਰੇ ਕਾਸੇ ਦਾ। ਉਸ ਪ੍ਰਭੂ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ ਜਿਹਨੇ ਸਾਰੀਆਂ ਦਾਤਾਂ ਦਿੱਤੀਆਂ ਨੇ। ਸਭ ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ ਰਸ ਅੰਨ ਭੋਗਾਣੀ। ਜਿਨ ਦੀਏ ਸੋ ਚਿੱਤ ਨ ਆਵੀ। ਜਿਹਨੇ ਦਿੱਤੇ ਆ, ਜੇ ਉਹਨੂੰ ਨਹੀਂ ਤੂੰ ਚੇਤੇ ਕਰਦਾ, ਉਹਨੂੰ ਚਿੱਤ ਵਿੱਚ ਨਹੀਂ ਲਿਆਉਂਦਾ, ਮਹਾਰਾਜ ਕਹਿੰਦੇ ਯਾਦ ਨਹੀਂ ਕਰਦਾ, ਫਿਰ ਤੂੰ ਕੀ ਆ? ਪਸ਼ੂ ਹਉ ਕਰ ਜਾਣੀ। ਫਿਰ ਤੂੰ ਪਸ਼ੂ ਹੈ ਮਹਾਰਾਜ ਕਹਿੰਦੇ, ਫਿਰ ਤਾਂ ਉਹਨੂੰ ਪਸ਼ੂ ਜਾਣਿਆ ਜਾਂਦਾ, ਕਿਉਂਕਿ ਪਸ਼ੂ ਹੀ ਆ, ਸਾਰਾ ਕੁਝ ਖਾਂਦਾ ਪੀਂਦਾ, ਪਸ਼ੂ ਨਹੀਂ ਸ਼ੁਕਰਾਨਾ ਕਰਦਾ, ਕਿਉਂਕਿ ਸ਼ੁਕਰਾਨਾ ਕਰਨ ਦੀ ਉਹਨੂੰ ਜ਼ਬਾਨ ਨਹੀਂ ਦਿੱਤੀ। ਠੀਕ ਹੈ ਜੀ। ਪਸ਼ੂ ਨਹੀਂ, ਪਸ਼ੂ ਵਰਗਾ ਫਿਰ ਤੂੰ। ਹਜੇ ਪਸ਼ੂ ਤਾਂ ਫੇਰ ਵੀ ਤੇਰੇ ਨਾਲੋਂ ਚੰਗਾ, ਗੁਰਬਾਣੀ ਵਿੱਚ ਲਿਖਿਆ ਹੋਇਆ। ਪਸ਼ੂ ਮਿਲੇ ਚੰਗਿਆਈਐ, ਖੜ ਖਾਵੇ ਅੰਮ੍ਰਿਤ ਦੇ, ਨਾਮ ਬਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਤੇਰਾ ਜੀਣਾ ਹਰਾਮ ਆ, ਮੈਂ ਕਰਮ ਕਰੀ ਜਾਂਦਾ ਮੋਹ ਮਾਇਆ ਦੇ ਜਾਲ ਵਿੱਚ ਫਸ ਕੇ। ਪਸ਼ੂ ਫੇਰ ਵੀ ਚੰਗਾ ਤੇਰੇ ਨਾਲੋਂ, ਘਾਹ ਪੱਠਾ ਖਾ ਕੇ ਦੁੱਧ ਤਾਂ ਦਿੰਦਾ ਨਾ ਅੰਮ੍ਰਿਤ ਵਰਗਾ। ਸਤਿਗੁਰੂ ਕਹਿੰਦੇ ਨੇ ਇੱਥੇ ਫੇਰ ਉਹੀ ਤੈਨੂੰ ਪਸ਼ੂਆਂ 'ਚ ਹੀ ਰਲਾਇਆ ਮਹਾਰਾਜ ਨੇ। ਪਸ਼ੂ ਫੇਰ ਵੀ ਤੇਰੇ ਨਾਲੋਂ ਚੰਗਾ, ਤੈਨੂੰ ਪਸ਼ੂਆਂ 'ਚ ਰਲਾਤਾ ਵੀ ਤੂੰ ਪ੍ਰਭੂ ਪਰਮਾਤਮਾ ਨੂੰ ਚਿੱਤ ਵਿੱਚ ਨਹੀਂ ਲਿਆਉਂਦਾ ਜਿਹਨੇ ਤੈਨੂੰ ਦਾਤਾਂ ਦਿੱਤੀਆਂ ਨੇ। ਸਭ ਕੀਤਾ ਤੇਰਾ ਵਰਤਦਾ, ਤੂੰ ਅੰਤਰਜਾਮੀ। ਹੁਣ ਕਈ ਕਹਿੰਦੇ ਨੇ ਰੱਬ ਰੁੱਬ ਤਾਂ ਹੁੰਦਾ ਨਹੀਂ, ਰੱਬ ਦਾ ਕੀ ਰੋਲ ਆ? ਹੁਣ ਆਹ ਜਿਹੜੀ ਪੰਕਤੀ ਕਹਿੰਦੀ ਆ, ਇਹਨੂੰ ਕਿੱਥੇ ਰੱਖਾਂਗੇ ਜੀ? ਜਿਹਨੂੰ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਨੇ, ਸਭ ਕੀਤਾ ਤੇਰਾ ਵਰਤਦਾ, ਜਿਹਦਾ ਕੀਤਾ ਹੋਇਆ ਸਾਰਾ ਕੁਝ ਵਰਤਦਾ। ਤੂੰ ਅੰਤਰਜਾਮੀ, ਤੂੰ ਅੰਦਰ ਦੀਆਂ ਜਾਣਨ ਵਾਲਾ, ਉਹ ਕੋਈ ਹੈ ਨਾ? ਹੈਗਾ ਨਾ ਕੋਈ? ਬਸ ਫਿਰ ਉਹਨੂੰ ਮੰਨੀਏ, ਹਾਜ਼ਰ ਨਾਜ਼ਰ ਮੰਨੀਏ। ਹਮ ਜੰਤ ਵਿਚਾਰੇ ਕਿਆ ਕਰੇ। ਜਿਹੜਾ ਆਪਣੇ ਆਪ ਨੂੰ ਸਮਝਦਾ, ਲੈ ਆਪਾਂ ਹੀ ਕਰਿਆ ਸਾਰਾ ਕੁਝ। ਹਮ ਜੰਤ ਵਿਚਾਰੇ ਕਿਆ ਕਰੇ, ਜੀਵ ਕੀ ਕਰ ਸਕਦਾ ਵਿਚਾਰਾ? ਉਹ ਤਾਂ ਪ੍ਰਭੂ ਪ੍ਰਮਾਤਮਾ ਦੇ ਹੁਕਮ ਅਨੁਸਾਰ ਉਹਦਾ ਜਨਮ ਹੋਇਆ, ਹੁਕਮ ਅਨੁਸਾਰ ਉਹਦਾ ਜੀਵਨ ਆ, ਹੁਕਮ ਅਨੁਸਾਰ ਹੀ ਉਹਨੇ ਸੰਸਾਰ ਤੋਂ ਚਲੇ ਜਾਣਾ। ਮਹਾਰਾਜ ਕਹਿੰਦੇ ਨੇ, ਹਮ ਜੰਤ ਵਿਚਾਰੇ ਕਿਆ ਕਰੇ, ਸਭ ਖੇਲ ਤੁਮ ਸੁਆਮੀ। ਹੇ ਸੁਆਮੀ, ਸਮਾਏ ਹੋਏ ਅਕਾਲ ਪੁਰਖ ਵਾਹਿਗੁਰੂ ਜੀ, ਸਾਰਾ ਤੇਰਾ ਹੀ ਖੇਲ ਹੈ। ਤੈਂ ਹੀ ਕੁਦਰਤ, ਤੂੰ ਹੀ ਆਪ ਹੀ ਕੁਦਰਤ ਨੂੰ ਪੈਦਾ ਕਰਦਾ, ਆਪ ਹੀ ਕੁਦਰਤ ਦੀ ਸਾਂਭ ਸੰਭਾਲ ਕਰਦਾ। ਜਨ ਨਾਨਕ ਹਾਟ ਬਿਹਾਜਿਆ, ਹਰ ਗੁਲਮ ਗੁਲਾਮੀ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਿਵੇਂ ਕੋਈ ਮੰਡੀ ਦੇ ਵਿੱਚੋਂ ਗੁਲਾਮ ਨੂੰ ਖਰੀਦ ਕੇ ਆਪਦੇ ਘਰ ਨੌਕਰ ਰੱਖ ਲੈਂਦਾ, ਨੌਕਰ ਚਾਕਰ ਰੱਖ ਲੈਂਦਾ, ਜੋ ਵੀ ਹੁਕਮ ਕਰਦਾ ਕਰਾਈ ਜਾਂਦਾ ਕੰਮ ਉਹ ਤੋਂ। ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਤਾਂ ਤੇਰਾ ਖਰੀਦਿਆ ਹੋਇਆ ਇੱਕ ਗੁਲਾਮ ਆ ਤੇ ਤੇਰੇ ਗੁਲਾਮਾਂ ਦਾ ਗੁਲਾਮ ਆ। ਜਨ ਨਾਨਕ ਹਾਟ ਬਿਹਾਜਿਆ, ਹਰ ਗੁਲਮ ਗੁਲਾਮੀ, ਤੇਰੇ ਗੁਲਾਮਾਂ ਦਾ ਗੁਲਾਮ ਹੈ ਦਾਤਾ ਜੀ ਮੈਂ। ਸੋ ਇਸ ਤਰ੍ਹਾਂ ਸਤਿਗੁਰਾਂ ਦੀ ਬਾਣੀ ਨੂੰ ਆਪਾਂ ਪੜ੍ਹੀਏ ਸੁਣੀਏ ਭਾਈ। ਜਦੋਂ ਨਾਮ ਬਾਣੀ ਨਾਲ ਜੁੜ ਗਏ, ਜੀਵਨ ਬਦਲੇਗਾ, ਪੱਕਾ ਬਦਲੇਗਾ। ਸੁੱਖ ਸਹੂਲਤਾਂ ਤਾਂ ਪ੍ਰਭੂ ਪ੍ਰਮਾਤਮਾ ਪਹਿਲਾਂ ਵੀ ਤੈਨੂੰ ਦੇ ਰਿਹਾ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਮਹਾਰਾਜ ਸੱਚੇ ਪਾਤਸ਼ਾਹ ਨੇ, ਜੀਉ ਪਿੰਡ ਸਭ ਮੁਖ ਨੱਕ ਦੀਆ, ਜਿਹਨੇ ਤੇਰਾ ਆ ਜੀ ਅੰਦਰ ਬੋਲ ਰਿਹਾ, ਇਹ ਦਿੱਤਾ, ਆ ਪਿੰਡ ਮੈਨੇ ਸਰੀਰ ਦਿੱਤਾ ਤੈਨੂੰ ਸੋਹਣਾ, ਠੀਕ ਆ ਜੀ, ਤੇ ਮੁਖ ਮੂੰਹ ਦਿੱਤਾ, ਨੱਕ ਦੀਆ ਵਰਤਨ ਕੋ ਪਾਣੀ, ਪਾਣੀ ਦੇ ਵਿੱਚ ਸਾਰੇ ਆ ਗਏ ਤੱਤ, ਪਾਣੀ, ਹਵਾ, ਅੱਗ, ਇਹ ਵਰਤਦੇ ਨਾ ਆਪਾਂ ਸਾਰਾ ਕੁਝ। ਤੇ ਸਾਰੀਆਂ ਦਾਤਾਂ ਮਹਾਰਾਜ ਕਹਿੰਦੇ ਅੰਨ ਖਾਣਾ ਕੱਪੜ ਪਹਿਨਣ ਦੀ ਆ। ਅੰਨ ਤੈਨੂੰ ਖਾਣ ਪੀਣ ਵਾਸਤੇ ਦਿੱਤਾ, ਸੱਤੀ ਪਦਾਰਥ, ਪਹਿਨਣ ਵਾਸਤੇ ਤੈਨੂੰ ਕੱਪੜੇ ਦਿੱਤੇ ਆ। ਰਸ ਅੰਨ ਭੋਗਾਣੀ, ਬਹੁਤ ਤਰ੍ਹਾਂ ਦੇ ਹੋਰ ਰਸ ਵੀ ਤੂੰ ਚੱਖਦਾ, ਫਰੂਟ, ਮਠਿਆਈਆਂ, ਸੱਤੀ ਪਦਾਰਥ ਕਹਿ ਲਓ ਆਪਾਂ, ਇੰਨਾ ਕੁਛ ਦਿੱਤਾ ਮਹਾਰਾਜ ਨੇ। ਜਿਨ ਦੀਏ ਸੋ ਚਿੱਤ ਨ ਆਵਈ, ਜਿਹਨੇ ਇਹ ਦਾਤਾਂ ਦਿੱਤੀਆਂ ਤੂੰ ਉਹਨੂੰ ਨਹੀਂ ਚੇਤੇ ਵਿੱਚ ਲਿਆਉਂਦਾ ਮਨੁੱਖ। ਮਨੁੱਖ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਠੀਕ ਆ ਜੀ, ਮਨੁੱਖ ਲਫ਼ਜ਼ ਸਾਂਝਾ। ਇਹ ਮਨੁੱਖ ਤੂੰ ਉਹਨੂੰ ਕਿਉਂ ਨਹੀਂ ਚੇਤੇ ਕਰਦਾ? ਨੌਕਰੀਆਂ ਚਾਕਰੀਆਂ ਤੂੰ ਹੋਰਾਂ ਦੀਆਂ ਹੀ ਕਰਦਾ ਫਿਰਦਾ।
ਇੱਧਰ ਚਲਿਆ ਗਿਆ, ਕਿਤੇ ਉੱਧਰ ਚਲਿਆ ਗਿਆ। ਮੈਂ ਸੁਣਦਾ ਹੁੰਦਾ ਆਪਦੇ ਨੇੜਤਾ ਵਾਲਿਆਂ ਤੋਂ ਹੀ, ਬਸ ਜੀ ਬਾਬਾ ਜੀ ਲੱਗੀ ਸੀ 2 ਮਹੀਨੇ ਦੀ ਡਿਊਟੀ ਲੱਗੀ ਸੀ ਉੱਥੇ ਸਾਡੀ ਤਾਂ, ਘਰ ਵਾਲੀਆਂ ਜ਼ਿੰਮੇਵਾਰੀਆਂ ਛੱਡ ਤੀਆਂ, ਲੈ 2 ਮਹੀਨੇ ਕਰ ਲਾ ਡਿਊਟੀ ਜਾ ਕੇ ਉੱਥੇ। ਸਤਿਗੁਰੂ ਨਹੀਂ ਇਹ ਕਹਿੰਦੇ, ਸਤਿਗੁਰੂ ਕਹਿੰਦੇ ਨੇ ਗੁਰਾਂ ਦਾ ਸਿਧਾਂਤ ਆ ਇਹ, ਪਹਿਲਾਂ ਕਿਰਤ, ਵੰਡ ਛਕਣਾ ਤੇ ਨਾਮ ਜਪਣਾ ਤਾਂ ਤੀਜੇ ਕੰਮ ਤੇ ਆਈ ਹੈ, ਤੀਜੇ ਨੰਬਰ ਤੇ ਆਇਆ ਨਾਮ ਜਪਣਾ। ਵੀ ਪਹਿਲਾਂ ਮਹਾਰਾਜ ਕਹਿੰਦੇ ਸੱਚੀ ਸੁੱਚੀ ਕਿਰਤ ਬਿਰਤ ਕਰ ਤੂੰ ਆਪਦੀ, ਫਿਰ ਵੰਡ ਕੇ ਛਕ। ਘਰ ਪਰਿਵਾਰ ਦੇ ਵਿੱਚ ਕਈ ਤਾਂ ਘਰ ਪਰਿਵਾਰ 'ਚ ਹੀ ਈਰਖਾ ਕਰੀ ਜਾਂਦੇ ਆ, ਇੱਕ ਦੂਜੇ ਤੋਂ ਚੀਜ਼ ਲੁਕੋ ਲੈਂਦੇ ਆ ਵੀ ਤੂੰ ਆਹ ਰੱਖ ਲੈ ਪਾਸੇ, ਉਹਨਾਂ ਨੂੰ ਨਾ ਪਤਾ ਲੱਗ ਜੇ। ਮੈਂ ਦੇਖਦਾ ਜੀ, ਇਹ ਨਹੀਂ ਕਰਨਾ। ਚੀਜ਼ ਜਿਹੜੀ ਵੀ ਆਈ ਹੈ, ਕੋਈ ਵੀ ਜੀਵ ਲਿਆਇਆ ਘਰ ਦੇ ਵਿੱਚੋਂ, ਉਹਨੂੰ ਸਾਂਝੇ ਥਾਂ ਰੱਖੋ, ਭਾਈ ਆਹ ਲਓ, ਜਿਹਦਾ ਜੀ ਕਰਦਾ ਜਦੋਂ ਜੀ ਕਰਿਆ ਉਦੋਂ ਛਕ ਲਿਓ। ਇਹਨੂੰ ਵੰਡ ਛਕਣਾ ਕਹਿੰਦੇ ਆ। ਦੂਜੇ ਨੰਬਰ ਤੇ ਵੰਡ ਛਕਣਾ, ਕਿਸੇ ਭੈਣ ਭਰਾ ਨੂੰ, ਕਿਸੇ ਦੋਸਤ ਮਿੱਤਰ ਨੂੰ, ਕਿਸੇ ਰਿਸ਼ਤੇਦਾਰ ਨੂੰ ਜ਼ਰੂਰਤ ਹੈ, ਘਾਲ ਖਾਏ ਕਿਸ ਹੱਥੋਂ ਦੇ ਦਾ ਮਤਲਬ ਇਹ ਆ ਵੀ ਤੂੰ ਆਪਣੀ ਮਿਹਨਤ ਦੇ ਵਿੱਚੋਂ ਜੋ ਤੂੰ ਕਿਰਤ ਕਮਾਈ ਕਰਦਾ, ਉਹਦੇ ਵਿੱਚੋਂ ਤੂੰ ਆਪਦਾ ਖਰਚਾ ਘਟਾ ਲਾ, ਕਿਸੇ ਭੈਣ ਭਰਾ ਦੀ ਮਦਦ ਕਰ। ਕਿਸੇ ਨੂੰ ਦਵਾਈ ਦੀ ਜ਼ਰੂਰਤ ਆ, ਕਿਸੇ ਨੂੰ ਲੀੜੇ ਕੱਪੜੇ ਦੀ ਜ਼ਰੂਰਤ ਆ, ਠੀਕ ਆ ਜੀ, ਉਹ ਨਹੀਂ ਕਰਨ ਵਾਲਾ ਤੇ ਆਪਾਂ ਉਹਦੀ ਹੈਲਪ ਕਰਨੀ ਆ। ਇਹਨੂੰ ਵੰਡ ਛਕਣਾ ਕਹਿੰਦੇ ਆ। ਆਹ ਦੇਗ ਕਿਉਂ ਸਤਿਗੁਰਾਂ ਨੇ, ਜਿਹੜਾ ਦੇਗ ਵਾਲਾ ਸਿਧਾਂਤ ਆ, ਇਹ ਆਪਾਂ ਦੇਗ ਵਾਲਾ ਸਿਧਾਂਤ ਸਮਝਣਾ। ਸਤਿਗੁਰਾਂ ਨੇ ਇਹ ਸਿਧਾਂਤ ਲਾਗੂ ਕੀਤਾ ਵੀ ਦੇਗ ਬਣੀ ਆ ਤੇ ਅਰਦਾਸ ਬੇਨਤੀ ਕੀਤੀ ਤੇ ਵੰਡ ਕੇ ਛਕਣੀ ਆ ਸੰਗਤ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਵੰਡ ਕੇ ਛਕਣਾ, ਕੱਲਿਆਂ ਨੇ ਨਹੀਂ, ਚੀਜ਼ ਲੁਕਾਉਣੀ ਨਹੀਂ ਕਿਸੇ ਜੀਅ ਤੋਂ, ਘਰ ਤੋਂ, ਘਰ ਦੇ ਤੋਂ। ਠੀਕ ਆ ਜੀ। ਕਈ ਤਾਂ ਹੁਣ ਬਜ਼ੁਰਗਾਂ ਤੋਂ ਹੀ ਚੀਜ਼ ਲੁਕਾਉਂਦੇ ਆ, ਤੇ ਪਰ ਮਹਾਰਾਜ ਦੀ ਕਿਰਪਾ ਨਾਲ ਸਾਡੇ ਤੇ ਇੰਨੀ ਕੁ ਕਿਰਪਾ ਸੀ, ਇੰਨੀ ਕੁ ਸੂਝੀ ਦਾਤੇ ਨੇ ਬਖਸ਼ੀ ਸੀ, ਅਸੀਂ ਜੋ ਵੀ ਚੀਜ਼ ਘਰ ਵਿੱਚ ਆਉਂਦੀ ਆ ਪਹਿਲਾਂ ਮਾਂ ਨੂੰ ਫੜਾਉਣੀ ਆ। ਮਾਂ ਬੈਠੀ ਆ ਘਰੇ, ਚੱਲ ਪਿਓ ਤਾਂ ਬਾਹਰ ਹੁੰਦਾ, ਰੱਖਣੀ ਉਹਦੇ ਵਾਸਤੇ ਵੀ ਆ, ਉਹ ਚਾਹੇ ਬੱਚਾ ਦੂਜਾ ਖਾ ਗਿਆ ਤਾਂ ਗੱਲ ਵੱਖਰੀ ਆ, ਪਰ ਜ਼ਰੂਰ ਇਹ ਧਿਆਨ ਰੱਖੀਏ, ਇਹ ਵੰਡ ਛਕਣ ਦਾ ਸਿਧਾਂਤ ਹੈ। ਸਤਿਗੁਰਾਂ ਨੇ ਕਿਰਤ ਦੱਸਿਆ, ਆਪਦੀ ਕਿਰਤ ਸੱਚੀ ਸੁੱਚੀ ਕਰ ਤੇ ਵੰਡ ਕੇ ਛਕ ਤੇ ਨਾਮ ਜਪ ਪ੍ਰਭੂ ਪ੍ਰਮਾਤਮਾ ਦਾ। ਇਹ ਤਿੰਨ ਕੰਮ ਕਰ ਲੈ ਤੇ ਤੇਰਾ ਜੀਵਨ, ਮਨੁੱਖਾ ਜੀਵਨ ਤੇਰਾ ਸਫਲ ਹੈ। ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਨੇ ਆ। ਦੁਨੀਆ ਵਿੱਚ ਵਿਚਰਦੇ ਹੋਏ ਆਪਾਂ ਕੰਮ ਧੰਦਿਆਂ ਤੇ ਜਾਂਦੇ ਆ, ਭਲੇ ਦਾ ਕੰਮ ਕੀ ਆ? ਕਈ ਵਾਰੀ ਨਾ ਮੈਂ ਦੇਖਦਾ ਹੁੰਦਾ ਪੰਛੀ, ਗੋਲੇ ਕਬੂਤਰ ਹੀ, ਇਹਨਾਂ ਦੇ ਗਲ ਵਿੱਚ ਕੋਈ ਚੀਜ਼ ਫਸ ਜਾਂਦੀ ਹੈ, ਸਾਬਤੀ ਚੱਕਦੇ ਆ, ਇਹਨਾਂ ਨੂੰ ਆਦਤ ਆ, ਪੱਥਰ ਵੀ ਚੱਕਦੇ ਆ। ਉਹ ਗਲ ਵਿੱਚ ਫਸ ਗਈ, ਤੜਫਦੇ ਹੁੰਦੇ ਆ। ਕਈ ਵਾਰੀ ਆਪਾਂ ਦੇਖ ਕੇ ਕੋਲ ਦੀ ਲੰਘ ਜਾਂਦੇ ਵੀ ਇਹਨੂੰ ਕੀ ਹੋ ਗਿਆ। ਨਹੀਂ, ਇਹ ਭਲੇ ਦਾ ਕੰਮ ਕਰ, ਉਹਨੂੰ ਚੱਕ ਲਾ, ਚੱਕ ਕੇ ਨਾ ਉਹਦੀ ਇੱਥੋਂ ਸਾਹ ਰਗ ਜੀ ਆ ਜਿਹੜੀ, ਇਹਨੂੰ ਮਲ ਦੇ। ਉਹ ਜਿਹੜਾ ਕਿਣਕਾ ਉਹਦੇ ਫਸਿਆ ਹੁੰਦਾ, ਉਹ ਗਾਂਹ ਹੋ ਜਾਂਦਾ, ਉੱਡ ਜਾਂਦਾ।